ਖਾ ਲਾ ਮੇਰਾ ਬੁੱਗਾ, ਖਾ ਲਓ। ਹਾਂ,
ਅਸੀਂ ਮਥੁਰਾ ਤੋਂ ਚੱਲ ਪਏ ਸੀਗੇ ਦਰਸ਼ਨ ਕਰਕੇ ਗੁਰੂ ਘਰ ਦੇ, ਤੇ ਹੁਣ ਅਸੀਂ ਜਾ ਰਹੇ ਹਾਂ ਆਗਰਾ, ਗੁਰੂ ਕਾ ਤਾਲ ਗੁਰੂ ਘਰ ਜਾਵਾਂਗੇ ਤੇ ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਥੇ ਅਸੀਂ ਪਹੁੰਚੇ, ਗਰਮੀ ਸੀ, ਧੁੱਪ ਬਹੁਤ ਸੀ, ਤਾਈਓ ਪਹਿਲਾਂ ਵਲੌਗ ਨਹੀਂ ਬਣਾਇਆ, ਬਾਅਦ ਚ ਬਣਾਇਆ।
ਪੂਰੀਆਂ ਦਾ ਲੰਗਰ ਹੈ।
ਤੇ ਲੰਗਰ ਸੀ ਬਹੁਤ ਜ਼ਿਆਦਾ ਸਵਾਦ, ਪੂਰੀਆਂ ਦਾ, ਛੋਲੇ ਪੂਰੀਆਂ ਨਾਲ ਖੀਰ ਕਸਟਰਡ ਵਾਲੀ ਹੈ ਨਾ। ਹੋਰ ਮਹਿਤਾਬ ਸਿੰਘ, ਕਿਵੇਂ ਲੱਗਿਆ ਸੀ ਲੰਗਰ?
ਮੈਂ ਕਦੇ ਨਹੀਂ ਮੇਰਾ ਇੱਕ ਰੋਟੀ।
ਇੱਕ ਪੂਰੀ ਖਾਧੀ ਮਹਿਤਾਬ ਨੇ। ਮਹਿਤਾਬ ਨਾਲ ਕਦੇ ਕਦੇ ਲੜਾਈ ਹੋ ਜਾਂਦੀ ਆ, ਮੇਰੇ ਪੁੱਤਰ ਗੁੱਸੇ ਹੋ ਜਾਂਦਾ ਹਨਾ। ਹੁਣ ਨਹੀਂ ਹੈਗਾ,
ਸਾਸ ਦੇ ਵਾਸਤੇ ਆਇਆ
ਹੁਣ ਤੇ ਠੀਕ ਹੈ।
ਆ ਸਾਰਾ ਮੰਦਰ ਬਾਰੇ ਵੀ ਹੁਣ ਹੁਣ ਅਗਲਾ ਹੁਣ ਕਾਰ ਤੇ ਆਣਾ ਤੁਹਾਡੇ ਆਟੋ ਲਾਟੇ ਤੇ ਕੋਈ ਚੜੂ, ਕਾਰ ਛੱਡ ਕੇ ਆਟੋ ਛੱਡ ਜਾਊਗਾ।
ਇੱਥੇ ਭੀੜ ਵੇਖੋ ਕਿੰਨੀ ਆ, ਬਹੁਤ ਜ਼ਿਆਦਾ ਰਸ਼ ਹੈ, ਬਹੁਤ ਟ੍ਰੈਫਿਕ ਹੈ।
ਆਟੋ ਵਾਲੇ ਨਹੀਂ ਹੋਣੇ ਇਹ, ਸਟੈਂਡ ਵਾਲੇ ਹੋਣਗੇ।
ਹਾਂ,
ਇੱਥੇ ਮੰਦਰ ਮੁੰਦਰ ਹੋਊਗਾ ਕੋਈ ਹਾਂ ਸਟੈਂਡ ਦੇ ਨਾਲ। ਉਹ ਦੇ ਬੁੱਗੇ ਨੂੰ ਆ ਗਏ।
ਇਸ ਗੁਰਦੁਆਰੇ ਸਾਨੂੰ ਮਿਲ ਗਏ ਸੀਗੇ ਗੁਰਦੁਆਰੇ ਦੇ ਸੈਕਟਰੀ,
ਇੱਧਰ ਮੁੜਨਾ ਆਪਣੇ ਵਾਲਾ, ਇੱਧਰ ਮੁੜਨਾ ਵੀ ਇੱਧਰ
ਉਹਨਾਂ ਨੇ ਸਾਡੇ ਨਾਲ ਕਾਫੀ ਗੱਲਾਂ ਕੀਤੀਆਂ।
ਦੇਖੀ ਜਾਣਾ ਕਿਤੇ ਇੱਧਰ ਆ ਕੇ ਇੱਧਰ ਇੱਧਰ ਹੀ ਜਾਣਾ ਉੱਤਰ ਦੇਖੋ
ਇੱਧਰ ਆਣ ਲੱਗੇ।
ਇਹਦੇ ਵਿੱਚ ਵੜਨਾ।
ਇੰਨਾ।
ਨਹੀਂ ਕਹਿੰਦੇ ਕਦੇ
ਹਾਂਜੀ, ਦੱਸ ਰਹੇ ਸੀ ਤੁਹਾਨੂੰ, ਸਾਨੂੰ ਗੁਰਦੁਆਰੇ ਦੇ ਸੈਕਟਰੀ ਮਿਲ ਗਏ ਸੀ। ਕਿੱਥੋਂ ਦੇ ਸੀਗੇ ਉਹ?
ਅੰਮ੍ਰਿਤਸਰ ਤੇ
ਅੰਮ੍ਰਿਤਸਰ ਦੇ।
ਅੰਮ੍ਰਿਤਸਰ ਦੇ ਸੀ।
ਓਕੇ।
ਪੰਦਰਾਂ ਕੁ ਫੈਮਿਲੀ ਰਹਿੰਦੀ ਆ ਮਥੁਰਾ ਇੱਥੇ, ਸਿੱਖ ਫਿਲਮ ਫੈਮਲੀਆਂ।
ਹੂੰ
ਇੱਥੋਂ ਜਿਹੜੇ ਲਾਹੌਰੀਏ ਉਹ ਇੱਥੇ ਰਹਿੰਦੇ ਨੇ ਕੁਛ ਕੁ, ਮਤਲਬ ਕਿ ਚਾਲੀ ਕੁ ਪਰਿਵਾਰ ਲਾਹੌਰੀਏ ਨੇ ਇੱਥੇ। ਜਿਹੜੇ ਸਿੱਖ ਫੈਮਿਲੀ ਨੇ ਉਹ ਇੱਥੇ ਰਹਿੰਦੇ ਸਾਰੇ, ਇੱਥੇ ਪੰਦਰਾਂ ਕੁ ਫੈਮਿਲੀ ਰਹਿੰਦੇ ਨੇ। ਵੈਸੇ ਬਹੁਤ ਵਧੀਆ ਸਾਨੂੰ। ਅਸੀਂ ਸਵੇਰ ਦਾ ਅੱਜ ਮੱਸਿਆ ਗਈ, ਮੱਸਿਆ ਦੇ ਸਵੇਰ ਦਾ ਅਸੀਂ ਮਤਲਬ ਕਿ ਪਹਿਲਾਂ ਲੰਗਰ ਖਾਧਾ, ਉਹ ਵੀ ਮੱਸਿਆ ਦਾ ਸੀਗਾ, ਬਹੁਤ ਹੀ ਜ਼ਿਆਦਾ ਵਧੀਆ ਗੁਰਦੁਆਰੇ ਸੀਗਾ। ਤੇ ਅੱਜ ਹੁਣ ਸ਼ਾਮ ਨੂੰ ਹੁਣ ਅਸੀਂ ਦੁਪਹਿਰੇ ਖਾਧਾ ਗਾ, ਉਹ ਵੀ ਪੂਰੀਆਂ, ਛੋਲੇ ਪੂਰੀਆਂ ਨਾਲ ਵਧੀਆ ਚੌਲ ਤੇ ਨਾਲ ਖੀਰ।
ਹੂੰ
ਸਭ ਤੋਂ ਬਹੁਤ ਹੀ ਜ਼ਿਆਦਾ ਸਾਡੀ ਯਾਤਰਾ ਦਾ ਦਾਤੇ ਦੀ ਕਿਰਪਾ ਨਾਲ ਸਾਡੀ ਬਹੁਤ ਵਧੀਆ ਯਾਤਰਾ ਸਾਡੀ ਹੋ ਰਹੀ ਹੈਗੀ।
ਜਿੱਥੇ ਆਪਾਂ ਰਾਤ ਰਹੇ ਸੀ, ਉਹ ਵਾਲਾ ਗੁਰਦੁਆਰਾ ਸਾਹਿਬ।
ਵਾਹਿਗੁਰੂ ਅੰਗ ਸੰਗ ਨੇ ਸਾਡੇ ਨਾਲ ਸਹਾਈ ਨੇ।
ਕਿੰਨੇ ਦਿਨ ਲਾਵਾਂਗੇ ਪਾਪਾ ਆਪਾਂ?
ਦੇਖਦੇ ਜਿੰਨਾ ਟਾਈਮ ਬਾਬਾ ਨਾਨਕ ਲਵਾ ਦੂ ਆਪਾਂ ਨੂੰ। ਹੁਣ ਚੱਲੇ ਹਾਂ ਅਸੀਂ ਆਗਰੇ, ਗੁਰਦੁਆਰਾ ਗੁਰੂ ਕਾ ਤਾਲ।
ਇੱਕ ਘੰਟਾ ਲੱਗਣਾ।
ਪਚਵੰਜਾ ਕਿਲੋਮੀਟਰ ਸਾਡੀ ਦੂਰੀ ਹੈ, ਇੱਕ ਘੰਟਾ ਤਿੰਨ ਮਿੰਟ ਤੁਹਾਨੂੰ ਲੱਗਣਗੇ।
ਹੂੰ
ਇਹ ਮੇਰੇ ਪਤਨੀ ਸ਼੍ਰੀ ਜੀ ਮੇਰੇ ਨਾਲ ਆ ਚੁੱਕੇ ਨੇ, ਬਹਿ ਗਏ ਨੇ। ਤੇ ਪਾਪਾ ਜੀ ਪਿੱਛੇ ਵਾਗੇ ਤੇ ਭਾਗ ਸਾਡੀ ਉਹ ਵੀ ਪਿੱਛੇ ਗਈ ਚੂਹੀ। ਵੈਸੇ ਹੁਣ ਦਾਦੇ ਦੀ ਤੇ ਉਹਦੀ ਪੋਤੀ ਦੀ ਭੀੜ ਹੋ ਗਈ, ਸਿਰ ਫੁੱਟ ਗਿਆ ਉਹਦਾ। ਉਹ ਪਿੱਛੇ ਆ।
ਤੇ ਤੁਹਾਨੂੰ ਚਲਾਉਣੀ ਗੱਡੀ ਉਦੋਂ ਚਾਹੀਦੀ ਆ ਨਾ ਜਦੋਂ ਬੰਦਾ ਬੈਠ ਜੇ।
ਹੂੰ।
ਪਰ ਧਿਆਨ ਨਾਲ।
ਇਹ ਥੋੜਾ ਤੰਗ ਤੰਗ ਆ ਥੋੜਾ ਜਿਹਾ ਬਾਜ਼ਾਰ ਮਥੁਰਾ।
ਇਹ ਥੋੜੇ ਕਾਹਲੀ ਜ਼ਿਆਦਾ ਕਰਦੇ ਨੇ।
ਇਹ ਸ਼ਹਿਰ ਪੁਰਾਣੇ ਸ਼ਹਿਰ ਆ ਗਏ ਨਾ, ਬਹੁਤ ਪੁਰਾਣੇ ਸ਼ਹਿਰ ਨੇਗੇ ਤੇ ਉਸ ਨਾਲ ਇਹ ਤੰਗ ਨੇਗੇ।
ਹੂੰ।
ਉਹਦਾ ਕਿਹੜੇ ਨੇ ਗੱਡੀਆਂ ਲੰਘਦੀਆਂ
ਇੱਥੇ ਵਰਿੰਦਾਵਨ ਵੀ ਨੇੜੇ ਹੀ ਆ ਨਾ।
ਹੂੰ।
ਲੰਘ ਨਾ ਇਕੱਠੇ ਹੀ ਹੈ,
ਵਰਿੰਦਾ ਇਕੱਠੇ ਆ
ਹੂੰ।
ਜਮਾਂ ਜੁੜਦੇ ਹੀ ਹੈ ਇੱਕ ਉਧਰ।
ਵਰਿੰਦਾਵਨ ਵੀ।
ਹਾਂ, ਜਮਾਂ ਇੱਕ ਉਧਰ ਇੱਕ ਉਧਰ।
ਜਿਵੇਂ ਕਿਸੇ ਨੇ ਵਰਿੰਦਾਵਨ ਵੀ ਆਉਣਾ ਹੋਵੇ ਨਾ।
ਉਹ ਸਾਹਮਣੇ ਗੁਰੂ ਕੀ ਹੈ ਗੁਰੂ।
ਗੁਰੂ ਗੋਬਿੰਦ ਸਿੰਘ ਮਾਰਗ ਉੱਥੇ ਹੀ ਆ, ਗੁਰੂ ਗੋਬਿੰਦ ਸਿੰਘ ਜੀ ਨੇ ਆਉਂਦੀ ਜਾਂਦੀ ਆ।
ਇੱਧਰ ਹੀ ਉਹ ਕਹਿ ਰਹੇ ਸੀ, ਮਤਲਬ ਇੱਥੇ ਗੁਰੂ ਘਰ ਏ, ਮਤਲਬ ਇੱਕ ਕਿਲੋਮੀਟਰ ਆਪਾਂ ਨੂੰ ਚੱਲ ਕੇ ਜਾਣਾ ਪੈਣਾ, ਉੱਧਰ ਗੱਡੀ ਨਹੀਂ ਜਾਣੀ, ਰਸਤਾ ਭੀੜਾ ਹੋਣਾ।
ਹਾਂ ਹਾਂ,
ਹੂੰ।
ਕਹਿੰਦੇ ਉਹ ਵੀ ਘਾਟ ਆਉਂਦੀ ਆ ਨਾ ਉੱਥੇ, ਕਹਿੰਦੇ ਗਊ ਆਉਂਦਾ।
ਹੂੰ, ਉਹ ਵਧੀਆ ਵੈਸੇ।
ਗਊ ਘਾਟ
ਹਾਂ, ਗਊਘਾਟ ਇੱਥੇ ਗੁਰੂ ਨਾਨਕ ਦੇਵ ਜੀ ਨੇ
ਆ ਇੱਥੇ ਮਾਰਕੀਟ।
ਗੁਰੂ ਨਾਨਕ ਦੇਵ ਜੀ ਨੇ ਇੱਥੇ ਗਊ ਦਾਨ ਕੀਤੀ ਸੀ ਹਿੰਦੂਆਂ ਨੂੰ।
ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਵੀ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਚਰਨ ਛੋਹ ਦਾ ਪ੍ਰਾਪਤ ਹੈ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਸਾਹਿਬ
ਗੁਰੂ ਨਾਨਕ ਇਹ ਗੁਰੂ ਗੋਬਿੰਦ ਸਿੰਘ।
ਹੂੰ।
ਉਹਦੀ ਘਾਟ ਦੇ ਉੱਤੇ।
ਪਹਿਲਾਂ ਗੁਰੂ ਨਾਨਕ ਦੇਵ ਜੀ ਵੀ ਆਏ ਸੀ ਨਾ।
ਹੂੰ।
ਬ੍ਰਾਹਮਣਾਂ ਨੂੰ ਦੇਣਾ। ਪਹਿਲਾਂ ਗੁਰੂ ਨਾਨਕ ਦੇਵ ਜੀ ਆਏ ਸੀ, ਫਿਰ ਗੁਰੂ ਗੋਬਿੰਦ ਸਿੰਘ ਜੀ ਆਏ। ਜਿਹਨੇ ਗੁਰਦੁਆਰਾ ਸਾਹਿਬ ਆਪਾਂ ਜਾ ਕੇ ਆਏ ਹੈਗੇ। ਹਾਂ,
ਇਹ ਸਾਡੀ ਸੀੜੀ ਹੈ ਇਹ।
ਅਸੀਂ ਕਾਰ ਤੇ ਸਫ਼ਰ ਕਰਦੇ, ਤੁਸੀਂ ਵੀ ਕਾਰ ਤੇ ਹੀ ਕਰੋ ਸਪੈਸ਼ਲ, ਕਿਉਂਕਿ ਇੱਕ ਵਾਰੀ ਆਉਣਾ ਤੇ ਕਾਰ ਤੇ ਹੀ ਆਓ, ਗੱਡੀ ਤੇ।
ਨਾਲੇ ਖਾਣ ਪੀਣ ਦਾ ਸਮਾਨ ਵੀ ਲੈ ਕੇ ਆਓ।
ਹੂੰ। ਉਹ ਸਾਡੇ
ਜੇ ਤੁਹਾਡੇ ਨਾਲ ਮਹਿਤਾਬ ਵਰਗੇ ਬੱਚੇ ਹੈਗੇ ਨੇ।
ਜੇ ਸਾਡੇ ਹੈਗੇ ਨੇ, ਇੱਕ ਤਾਂ ਸਾਡੇ ਕੋਲ ਸਾਡਾ ਨਿੱਕੀ ਚੂਹੀ ਆ, ਜੋ ਥੋੜੇ ਨਾਲ ਰੱਜ ਜਾਂਦੀ ਆ ਉਹ ਤਾਂ। ਨਹੀਂ ਨਹੀਂ, ਬਰਾਬਰ ਹੀ ਟੱਕਰ ਦਿੰਦੀ ਆ। ਮੈਂ ਤਾਂ ਉਹਨੂੰ ਪੂਰੀ ਟੱਕਰ ਦੇਈਦੀ ਆ ਉਹ। ਇਹ ਜੇ ਮਹਿਤਾਬ ਨੇ ਇੱਕ ਕੇਲਾ ਖਾਧਾ ਤਾਂ ਮੈਂ ਦੋ ਖਾਣੇ ਆ, ਜੇ ਮੈਂ ਸਾਲੇ ਦੋ ਖਾਧੇ ਮੈਂ ਤਿੰਨ ਖਾਣੇ, ਜੇ ਲੇਸ ਖਾ ਲਿਆ ਤਾਂ ਬਰਾਬਰ ਹੀ ਖਾਣੇ।
ਹਾਂ।
ਪਾਪੜੀ ਕਹਿੰਦੀ ਮੈਂ ਨਹੀਂ ਖਾਣਾ।
ਉਹ ਹੁਣ ਕਹਿੰਦੀ ਆ ਦੇ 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 ਦੇ।
ਹਾਂ,
ਮੇਰੇ ਭਰਾ ਤੋਂ ਬਾਅਦ ਵੀ ਖਾ ਲੂੰਗਾ।
ਐ ਤੁਸੀਂ ਇਹ ਦੇਖੋ ਵੀ ਸਾਲ ਉਹ ਸਾਲ ਦੀ ਆ ਤੇ
ਕਿੱਥੇ? ਚੰਗਾ।
ਇਹ ਅੱਠ ਸਾਲ ਦਾ।
ਇਹ ਅੱਠ ਸਾਲ ਦਾ ਗਾ।
ਹੂੰ ਹੂੰ।
ਬਹੁਤ ਫਰਕ ਆ।
ਐ ਪਿਆਰ ਬਹੁਤ ਕਰਦਾ ਐ, ਚਾਹੇ ਜਿਵੇਂ ਮਰਜ਼ੀ ਆ, ਬਾਹਲਾ ਪਿਆਰ ਕਰਦਾ। ਚੱਕਦਾ ਉਹਨੂੰ ਗੋਦੀ ਚੱਕਣਾ, ਗਧੇੜੇ ਚੱਕਣਾ, ਇਹ ਨਹੀਂ ਚੱਕਣਾ।
ਚਲੋ ਬਈ, ਇੱਥੇ ਰੱਖ ਦੇ। ਚੰਗਾ।
ਸੋਹਣਾ ਗਾ ਵੈਸੇ, ਬਹੁਤ ਜ਼ਿਆਦਾ ਵਧੀਆ ਸ਼ਹਿਰ, ਵਧੀਆ ਹੈਗਾ, ਭਰਿਆ ਭਰਿਆ ਹੈਗਾ, ਬਿਲਡਿੰਗਾਂ ਵਧੀਆ ਨੇਗੀਆਂ।
ਸਿੱਖ ਫੈਮਿਲੀ ਦਾ ਸਿੱਖ ਮੁੰਡਾ ਖੜਾ ਗਾ। ਆਪਦੇ ਆਪ ਨੂੰ ਮਤਲਬ ਕਿਤੇ ਗੁਰਸਿੱਖ ਫੈਮਿਲੀ ਨੂੰ ਦੇਖ ਕੇ ਜਾਂ ਕੋਈ ਬੰਦੇ ਨੂੰ ਦੇਖ ਕੇ ਹਨਾ ਚਾਅ ਹੁੰਦਾ
ਹੂੰ ਇੱਥੇ ਇੱਥੇ
ਆ ਦੇਖੋ।
ਐ ਦੂਰ ਏਰੀਏ 'ਚ ਦੇਖ
ਵਿਰਲੇ ਵਿਰਲੇ ਦੇਖਦੇ ਨੇ ਨਾ।
ਕੀ ਹੋ ਗਿਆ ਹੁਣ?
ਵਿਰਲੇ ਵਿਰਲੇ ਦੇਖਣ ਨੂੰ ਮਿਲਦੇ ਹੈਗੇ।
ਲੈ ਫੜ ਆ ਆ ਲੈ।
ਉਹ ਵੈਸੇ ਵਧੀਆ ਹੈ, ਇੱਥੇ ਹਿੰਦੂ ਪਰਿਵਾਰ ਵੀ ਬਹੁਤ ਸੇਵਾ ਕਰਦੇ ਆ, ਬਹੁਤ ਹੀ ਜ਼ਿਆਦਾ ਸੇਵਾ ਕਰਦੇ ਆ।
ਨਹੀਂ ਨਹੀਂ।
ਸਹੀ ਗੱਲ, ਵਧੀਆ ਸ਼ਰਧਾ ਨਾਲ ਕਰ ਰਹੇ ਸੀ।
ਹਾਂ, ਉਹ ਐਂ ਸ਼ਰਧਾ ਨਾਲ, ਪੂਰੀ ਐਂ ਮਨ ਨਾਲ ਤੇ ਸ਼ਰਧਾ ਨਾਲ ਵੀ ਬਹੁਤ ਵਧੀਆ ਲੱਗਿਆ। ਪਰ ਇੱਥੇ ਮੈਨੂੰ ਲਾ ਮੈਨੂੰ ਨਹੀਂ ਲੱਗਦਾ ਵੀ ਕੋਈ ਕਰਦੇ ਹੋਣਾ ਵੀ ਹਾਂ ਸਿੱਖ, ਮੁਸਲਮ, ਹਿੰਦੂ ਜਾਂ ਲੱਗਦਾ ਨਹੀਂ ਹੈਗਾ। ਇਹਨਾਂ ਨੂੰ ਦੇਖ ਕੇ ਜਿਹੜਾ ਸਾਨੂੰ ਇਹਨਾਂ ਦਾ ਮੋਹ ਪਿਆਰ ਹੈਗਾ। ਪਰ ਐਵੇਂ ਇੱਥੇ ਇੱਕ ਚੱਕਰ ਆ, ਸਾਨੂੰ ਪੰਜਾਬੀ ਦੇਖਣ ਨੂੰ ਬਹੁਤ ਮਤਲਬ ਮਿਲੀ ਨਹੀਂ ਹੈਗੀ ਸਾਨੂੰ ਕਿਤੇ, ਇਕੱਲੀ ਹਿੰਦੀ ਦੇਖਣ ਨੂੰ ਮਿਲਦੀ ਆ। ਗੁਰੂ ਘਰ 'ਚ ਵੀ ਹਿੰਦੀ ਹਿੰਦੀ ਦੇਖਣ ਨੂੰ ਮਿਲੀ ਆ, ਪੰਜਾਬੀ ਨਹੀਂ ਮਿਲੀ।
ਹੂੰ ਹੂੰ
ਇਹਦੇ ਮਹਾਰਾਜ ਪ੍ਰਕਾਸ਼ ਦਾ ਦੇਖਿਆ ਨਹੀਂ ਵੀ ਉਹ ਪੰਜਾਬੀ ਜਾ ਕੇ ਹਿੰਦੀ ਜਾ ਉਹ ਨਹੀਂ ਦੇਖਿਆ। ਜਿਹੜੇ ਕਿ ਸਿੱਖ ਫੈਮਿਲੀ ਨੇ ਇੱਥੇ ਘੱਟੋ ਘੱਟ ਵੀ ਉਹਨਾਂ ਨੂੰ ਆਏ ਨੂੰ ਇੱਥੇ ਰਹਿੰਦੇ ਨੂੰ ਪੰਜਾਹ
ਪੰਜਾਹ ਸੱਠ ਸਾਲ
ਪੰਜਾਹ ਪੰਜਾਹ ਸੱਠ ਸਾਲ ਵਾਂਗੂ ਹੋ ਗਏ ਉਹਨਾਂ ਨੂੰ। ਤੇ ਪਿਛੋਕੜ ਉਹਨਾਂ ਦਾ ਹੈਗਾ ਗਾ ਅੰਮ੍ਰਿਤਸਰ ਸਾਹਿਬ ਦਾ,
ਚਲੋ ਫੇਰ।
ਮਥੁਰਾ। ਚਲੋ ਜੀ, ਤੁਹਾਨੂੰ ਮੇਨ ਰੋਡ ਤੇ ਚੱਲਦੇ ਆ, ਉੱਥੋਂ ਦਿਖਾਉਣੇ ਹੈਗੇ ਆਪਾਂ, ਗੱਲਾਂ ਬਾਤਾਂ ਕਰਦੇ ਆ, ਸਾਡੇ ਨਾਲ ਜੁੜੇ ਰਹੋ ਸਾਡੇ ਸਫ਼ਰ ਨਾਲ।
ਵਾਹਿਗੁਰੂ ਜੀ।
ਇਹ
ਬਸ ਕਰਦੇ ਆ ਫਿਰ ਆਪਾਂ ਸ਼ੁਰੂ।
ਤੇ ਮੈਂ ਹੈਗਾ
ਲੋ ਜੀ, ਆ ਗਿਆ ਟੋਲ ਗੇਟ ਅੱਠਵਾਂ, ਨੌਵਾਂ ਨੌਵਾਂ ਟੋਲ ਗੇਟ ਆ ਗਿਆ।
ਨੌਮਾ ਹੈ ਨੌਮਾ।
ਸਤਮਾ।
ਲਾ,
ਨੌਵਾਂ ਵੱਧ ਅੱਧ ਹੋ ਗਈ, ਨੌਵਾਂ ਟੋਲ ਗੇਟ ਆ ਚੁੱਕਿਆ ਹੈਗਾ।
ਚਲ ਲੰਮਾ ਟੋਲ
ਯਾਦ ਰੱਖਿਆ ਕਰ, ਲਿਖ ਲਿਆ ਕਰੋ।
ਕਿਹੜਾ ਟੋਲ ਗੇਟ?
ਗਲੇ ਤਾਂ ਆ ਗਿਆ।
ਤੇ ਅਸੀਂ ਆਗਰੇ ਨੂੰ ਜਾ ਰਹੇ ਹੈਗੇ।
ਟੋਲ ਪਲਾਜ਼ਾ ਹੈ।
ਆਗਰਾ ਰਹਿ ਗਿਆ ਤੇਤੀ ਕਿਲੋਮੀਟਰ ਤੇ ਛੱਤੀ ਮਿੰਟ ਦਾ ਰਾਹ ਰਹਿ ਗਿਆ ਸਾਡਾ।
ਆਪਾਂ ਲਿਖਿਆ ਨਹੀਂ ਹੈ ਵੀ ਉਹ ਕਿਹੜੇ ਥਾਵਾਂ ਤੇ ਆਏ ਸੀ ਪਹਿਲਾਂ ਤੋਂ ਬਾਅਦ ਹਨਾ ਟੋਲ ਗੇਟ ਨਿੱਕੇ ਨਿੱਕੇ ਵਾਲਾ ਹਨਾ।
ਦੇਖਦੇ ਹਾਂ ਪਰਚੀ ਕਿੰਨੇ ਦੀ ਹੈ। ਇੱਕ ਜਦੇ ਪਰਚੀ ਵਾਲੀ ਵੱਡੀ ਕੱਟਦੇ ਆ ਅੱਧੋ ਢਾਈ, ਉੱਥੇ ਬੈਠੇ ਬੈਠੇ ਲੰਗਰ ਖਾ ਰਹੇ ਸੀ ਗੁਰਦੁਆਰੇ, ਢਾਈ ਸੌ ਰੁਪਏ ਦੀ ਪਰਚੀ ਆਈ।
ਉਹ ਜਿਹੜੀ ਪਹਿਲਾਂ ਨਹੀਂ ਸੀ ਆਈ ਨਾ, ਫਿਰ ਉਹ ਵਾਲੀ ਹੋਊਗੀ ਉਹ।
ਹਾਂ, ਤੈਨੂੰ ਮੈਂ ਦਿਖਾ ਰਿਹਾ
ਆਹੋ, ਢਾਈ ਸੌ
ਉਹ ਹੌਲੀ ਹੌਲੀ ਹਿਸਾਬ ਲੱਗਿਆ ਹੋਊ।
ਸੀਗਾ ਉਹਦਾ,
ਢਾਈ ਸੌ।
ਤੈਨੂੰ ਉਹਦਾ ਦਿਖਾ ਰਿਹਾ ਸੀ ਮੈਂ ਵੀ ਆਹ ਦੇਖ ਲੈ।
ਹੂੰ ਹੂੰ
ਹੁਣ ਤਾਂ ਆ ਗਈ ਕਿਤੇ।
ਖੜਦੇ ਹੁਣ ਥੱਲੇ ਲਾਲਾ ਹੈ ਨਾ ਕੱਟ ਕਹਿ ਗਾਹਾਂ ਵਾਲੇ ਤੇ ਕੱਟ ਦੂ ਪਰਚੀ। ਉਹ ਟਰਾਲਾ ਦੇ ਲਾ ਘੰਟੇ ਜਿੰਨੇ ਦੇ ਰੁਪਏ ਇਹਦੇ ਵਿੱਚ ਸਾਰੇ ਟੱਕ ਲੈਣਗੇ ਉਹ।
ਆ ਦੇਖੋ, ਉਹ ਦੇਖੀ ਕਿੰਨੀਆਂ ਬੱਸਾਂ ਕੱਢ ਗਿਆ ਕੱਢ ਗਿਆ।
ਲਓ ਜੀ ਸ਼ਾਹ ਜੀ,
ਵਾਹਿਗੁਰੂ
ਕਿੰਨੇ ਦਾ ਕੱਟਿਆ ਜਾਂਦਾ?
ਵਾਹਿਗੁਰੂ।
ਚੱਕ ਰੇ ਭਰਾਵਾ,
ਤੇ ਪੰਜਵਾਂ ਆਪਾਂ ਕਿੱਥੋਂ ਮੇਰੇ ਪੈਰ
ਚੱਕ ਰੋਟੀ।
ਸੱਠ ਰੁਪਏ ਤੋਂ ਬਾਅਦ ਵਾਲਾ ਫਿਰ ਆਇਆ ਸੀਗਾ।
ਸੱਠ ਤੋਂ ਬਾਅਦ ਪਚਾਨਵੇਂ ਵਾਲਾ ਸੀ।
ਅੱਲਾ ਬੱਤੀ ਜਾਂਦੀ।
ਇੱਕ ਢਾਈ ਸੌ ਰੁਪਏ ਦੀ ਪਰਚੀ ਆਈ, ਹੁਣ ਦੇਖਦੇ ਕਿੰਨੇ ਦੀ ਪਰਚੀ ਆਉਂਦੀ ਹੈਗੀ।
ਉਹ ਕਿਹੜੇ ਸਾਲ ਸੀਗਾ?
ਮੇਰੇ ਅੱਠ ਹਜ਼ਾਰ ਦੀ ਹੋਵੇ।
ਹਾਂ, ਬਸ ਕਰ, ਐਂ ਤੂੰ ਨੰਗ ਕਰਨਾ ਕੰਜਰਿਆ।
ਉਹਦੇ ਦੂਜੀ ਆਵੇ।
ਪੰਜ ਸੌ ਦੀ ਹੋਵੇ।
ਉਹ ਤੇਰਾ ਬੇੜਾ ਤਰਜੇ, ਘੱਟੋ ਘੱਟ ਪੰਜਾਹ ਕੁ ਰੁਪਏ ਦਾ ਹੋਵੇ, ਵੱਧ ਤੋਂ ਵੱਧ ਤੀਹ ਰੁਪਏ, ਤੀਹ ਰੁਪਏ।
ਵੀਹ ਰੁਪਏ।
ਦਸ ਰੁਪਏ ਹੋਵੇ।
ਹਾਂ, ਜਾ ਕੇ ਚੈੱਕ ਕਰਾਂਗੇ ਵੀ ਕਿੰਨੇ ਰੁਪਏ ਦੇ ਟੋਲ ਲੱਗੇ।
ਤੇ
ਹਾਂ।
ਫਿਰ ਸਾਰਿਆਂ ਨੂੰ ਮਤਲਬ ਥੋੜਾ ਇੱਕ ਆਈਡੀਆ ਹੋ ਜਾਂਦਾ ਨਾ ਕਿ ਕਿੰਨੇ ਕੁ ਦਾ ਬਜਟ ਚਾਹੀਦਾ ਹਨਾ।
ਪੰਜਵਾਂ ਪਿੰਡ ਕਿੱਥੇ ਆਗਰੇ ਭਲਾ ਸੀਗਾ ਇਹ? ਹਾਂ, ਉਹ ਆਗਰਾ ਤਾਂ ਲੱਗੇ
ਹੂੰ
B M ਡਬਲਯੂ
ਸੀ। ਹਾਂ,
ਤੁਹਾਨੂੰ ਸਾਰਿਆਂ ਨੂੰ ਸਾਰਾ ਕੁਝ ਦੱਸਾਂਗੇ ਅਸੀਂ ਵੀ ਆਗਰੇ ਜਾ ਕੇ ਜਦੋਂ ਪਹੁੰਚ ਗਏ ਅਸੀਂ,
ਮਥੁਰਾ ਦੇ ਪਿੱਛੇ ਆਏ ਸੀ ਹਨਾ? ਕਿਹੜੀ ਥਾਂ ਤੇ ਆਏ ਸੀ?
ਤੇ ਤੁਹਾਨੂੰ ਗੁਰੂ ਕਾ ਤਾਲ ਜਦੋਂ ਜਾ ਕੇ ਦੱਸਾਂਗੇ ਵੀ ਕਿੰਨੇ ਸਾਡਾ ਵੀ ਟੋਲ ਇਹ ਤੱਕ ਦੇ ਸਾਡਾ ਕਿੰਨਾ ਖਰਚਾ ਆ ਚੁੱਕਿਆ ਹੈਗਾ।
ਉੱਥੇ ਲਿਖਿਆ ਹੋਇਆ ਨਾ, ਇਹ ਆਏ ਹੋਣਗੇ ਮੈਪ ਪੈਸੇ ਤੇ ਹਨਾ, ਕਿਹੜੇ ਥਾਂ ਤੇ ਸੀਗਾ ਦੋ ਦੋ ਤਿੰਨ ਥਾਂ ਨਿਕਲ ਜਾਂਦਾ।
ਹੂੰ
ਟੋਲ ਵੱਡੇ ਟੋਲ ਨਾ, ਟੋਲ ਤਾਂ ਯਾਰ ਦੋ ਚਾਰ ਦੋ ਤਿੰਨ ਕੁ ਹੋਣੇ ਚਾਹੀਦੇ ਬਸ, ਤੁਹਾਨੂੰ ਸਹੀ ਦੱਸਾਂ ਬਾਹਲੇ ਨੇ।
ਹੂੰ
ਜਿੰਨੇ ਦੂਰ ਤੇ ਹੋਣਾ ਚਾਹੀਦਾ ਤੇ ਹੁਣ ਇੱਕ ਸੜਕ ਦੇ ਉੱਤੇ ਆਹ ਪਹਿਲਾਂ ਹੈਗਾ ਸੀ ਮਥੁਰਾ ਦੇ ਪਿੱਛੇ ਆਇਆ ਆ, ਹੁਣ ਗਾਂ ਸੀਗਾ।
ਤੇ ਫੁੱਲ ਲਗਾ
ਹਾਂ,
ਸੌ ਕਿਲੋਮੀਟਰ ਤੱਕ ਹੀ ਆ ਤਾਂ
ਸੌ ਕਿਲੋਮੀਟਰ ਵਾਲਾ ਸੜਕ ਸੜਕ ਨੂੰ ਪੱਟ ਲੈਂਦਾ ਕੋਈ ਨੇ ਫਿਰ ਇੰਨਾ ਕਿਲੋਮੀਟਰ
ਬਾਹਲੀ ਚੱਲ ਆਈ
ਵਾਲੇ ਸੰਦਨੀਆਂ ਤੇ
ਮਾੜੀ ਗੱਲ ਆ ਵੈਸੇ ਇੰਨੇ ਤੇਰੇ ਇੰਨੇ ਟੋਲ ਲੈਣੇ।
ਇੰਨੀਆਂ ਗੱਡੀਆਂ ਕਾਰਾਂ ਜਾਂਦੀਆਂ ਹੈਗੀਆਂ, ਇੰਨਾ ਕਿਤੇ ਖਰਚਾ ਕਰਦੇ ਹੈਗੇ ਸੜਕਾਂ ਤੇ ਤੇ ਹੋਰ ਜਿੱਥੇ ਮੇਨ ਕੰਪਨੀ ਵਾਲੇ ਬਾਹਰਲੀਆਂ ਕੰਪਨੀਆਂ ਠੇਕੇ ਦਿੱਤੇ ਹੋਏ ਹੈਗੇ, ਉਹਨਾਂ ਨੂੰ ਫਿਰ ਉਹ ਕਮਾਈ ਹੋਈ ਜਾਂਦੀ ਹੈ।
ਇਹਨਾਂ ਦਾ ਕਰੋੜਾਂ ਰੁਪਈਆ ਬਣਦਾ ਇੱਕ ਦਿਨ ਦਾ।
ਕਿੰਨੇ ਰੁਪਈਏ ਬਣਦੇ ਆ ਹਾਂ ਦੇਖ।
ਇਹ ਆ ਦੇਖੀ, ਆ ਦੇਖੀ, ਆ ਦੇਖੀ, ਆ ਦੇਖੀ, ਇਹ ਆ ਦੇਖ, ਉਹ ਚੜ ਕੇ ਚੜਾਈ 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 ਚੜ ਕੇ ਇਹ।
ਰਾਗਨ ਗੱਡੀ ਚੜੂਗੀ, ਗੱਡੀ ਚੜਾਈ ਚੜੂਗੀ।
ਹਾਂ,
ਆਹ ਬੱਕਰੀਆਂ ਓਏ।
ਹਾਂ, ਕਿਹੜੇ ਥਾਂ ਤੇ ਆਏ ਸੀ ਉਹਨੇ ਇਹ? ਕਿਹੜਾ ਸ਼ਹਿਰ ਪਿੰਡ ਸੀਗਾ?
ਲਓ ਜੀ,
ਏ ਚੱਕ ਪਤੇ ਏ ਏ ਏ
ਚੱਲੇ ਆ ਅਸੀਂ। ਇਹੋ ਜੀ ਪੁਲ ਚੜ ਗਏ,
ਏ ਪੱਲੇ ਚੜ ਗਏ, ਉਹ ਚੜ ਗਏ, ਉਹ ਚੜ ਗਏ।
ਆਗਰੇ ਜਾ ਰਹੇ ਹਾਂ ਵੈਸੇ ਸਾਡੀ
ਕਿਹੜੇ ਥਾਂ ਤੇ ਆਇਆ?
ਪਿੱਛੇ ਜਾਵਾਂ।
ਯਾਤਰਾ ਦਿੱਲੀ ਵਾਸਤੇ।
ਪਤਾ ਨਹੀਂ ਆ ਆਗਰੇ ਤੋਂ ਪਹਿਲਾਂ ਆਇਆ।
ਹਾਂ, ਛੱਡ ਦੇ, ਆ ਜਾ, ਆ ਜਾ ਮੇਰੇ ਰਾਜ ਦੁਲਾਰੇ,
ਜੀ ਕਿਉਂ ਛੱਡ ਕੇ ਆਉਂਦੀ?
ਆ ਜਾ। ਇਹਦਾ ਲੱਗਦੀ ਜਿਵੇਂ ਰਾਖਸ਼ ਜਣ ਤੇਰੇ ਕੋਲ ਸੰਗਾ ਵਾਲਾ ਬੌਣ, ਆ ਜਾ।
ਚੱਲ ਚੱਲ, ਦੋ ਚੁੰਡੀਆਂ ਨੇ ਇਹਨਾਂ ਦੇ ਸਿੰਗਾਂ ਵਾਂਗੂ।
ਅਹ ਸਿੰਘਾਂ ਵਾਲਾ ਰਾਖਸ਼ ਜਿਹਾ ਤੇਰੇ ਫਿਰਦਾ। ਨਾ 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 ਨਾ
ਉਹਦੇ ਉਹ ਆਪੇ ਹੀ ਸੰਭਲ ਕੇ ਡਿੱਗਦੀ ਆ ਉਹ, ਫਿਰ ਜ਼ੋਰ ਦੀ ਨਹੀਂ ਡਿੱਗਦੀ।
ਨਾ, ਉਹ ਨਹੀਂ ਹੈਗਾ, ਇੱਧਰ ਗਿਆ ਹੋਇਆ।
ਚੱਲ।
ਹਾਂ, ਆਗਰਾ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੁਰੂ ਕਾ ਤਾਲ ਤੇ ਗੁਰਦੁਆਰਾ ਦਮਦਮਾ ਸਾਹਿਬ ਹਨ, ਜਿੱਥੇ ਗੁਰੂ ਜੀ ਸ਼- ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਏ ਹਨ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹਨ ਅਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆਏ ਹਨ।
ਹਾਂ, ਇਹ ਨਹੀਂ, ਉਹ ਛੋਟਾ ਵਾ ਇਹਦੇ ਨਾਲ ਅੰਦਰ ਗਿਆ। ਦਰਸ਼ਨ ਮੇਲੇ ਜ਼ਰੂਰ ਕਰਿਓ ਜੀ, ਇੱਥੇ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਆਗਰੇ ਨਾਲ ਤਾਂ ਆਗਰਾ ਘੁੰਮੋ ਤੇ ਨਾਲੇ ਇੱਥੇ ਤਾਜ ਮਹਿਲ ਦੇਖੋ, ਨਾਲੇ ਲਾਲ ਕਿਲ੍ਹਾ ਦੇਖੋ, ਨਾਲੇ ਇੱਥੇ ਗੁਰੂ ਅਹ ਇੱਥੇ ਹੈਗੇ ਨੇਗੇ, ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ ਨੇਗੇ।
ਗੁਰਦੁਆਰਾ ਦਮਦਮਾ ਸਾਹਿਬ ਗੁਰੂ ਸਾਹਿਬ ਜੀ ਨੇ ਉੱਥੇ ਸੁਨੰਦੀ ਰਹੀ ਆਪਣੀ ਗ੍ਰਿਫਤਾਰੀ ਕਰਵਾਈ ਸੀ।
ਦਾ। ਹੂੰ ਗੁਰੂ ਹਰਗੋਬਿੰਦ ਸਿੰਘ ਜੀ ਦਾ ਇੱਥੇ, ਗੁਰੂ ਹਰਗੋਬਿੰਦ ਸਿੰਘ ਜੀ ਦਾ ਇੱਥੇ ਗੁਰਦੁਆਰਾ ਹੈਗਾ ਤੇ ਨਾਲ ਉਹ ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਆਹ ਦੇਖੋ ਵਿੱਚ ਕੱਖਾਂ ਨੇ ਬਣਾਇਆ ਹੋਇਆ।
ਖੁੱਲੀ ਇਮਾਰਤ ਆ ਵਧੀਆ।
ਜਲਦੀ ਕਰ।
ਆਹ ਉਹ ਮੰਜੀ ਸਾਹਿਬ ਗੁਰਦੁਆਰਾ ਆ, ਖੰਡਾ ਹੈਗਾ ਸਾਡੇ ਕੋਲ, ਖੰਡੇ ਖੋਦੇ ਇਹਦੇ ਕੋਲੇ ਖੜ੍ਹ ਜਾਓ, ਫੋਟੋਆਂ ਖਿਚਾ। ਇਹ ਮੇਰਾ ਪੁੱਤਰ ਜੀ ਲੋਕ ਲਾ ਰਹੇ ਨੇਗੇ, ਪਰ ਲੋਕ ਲੱਗ ਨਹੀਂ ਰਿਹਾ, ਮੈਨੂੰ ਹੀ ਲਾਉਣੇ ਪੈਣਗੇ।
ਲਾਇਆ।
ਆਹ ਫੜ।
ਅੱਜ ਸਾਡਾ ਹੈਗਾ ਯਾਤਰਾ ਦਾ ਤੀਸਰਾ ਦਿਨ, ਬਾਈ ਤਰੀਕ ਹੈ ਨਾ ਅੱਜ।
ਹੂੰ
ਅਸੀਂ ਰੁਕੇ ਹੋਏ ਹਾਂ ਗੁਰਦੁਆਰਾ ਤਾਲ ਸਾਹਿਬ।
ਹਾਂ, ਉਹ ਗੁਰਦੁਆਰਾ ਬੰਗਲਾ ਆਪਣਾ ਹੈ।
ਪੜੋ। ਹੁਣ ਅਸੀਂ ਜਾ ਰਹੇ ਹਾਂ ਲੰਗਰ ਛਕਣ। ਤਿਆਰ ਹੋ ਗਏ ਸੀ, ਜਵਾਕਾਂ ਨੂੰ ਲੱਗੀ ਆ ਭੁੱਖ।
ਹੂੰ ਜਵਾਕਾਂ ਨੂੰ ਬਹੁਤ ਭੁੱਖ ਲੱਗੀ ਪਈ ਹੈਗੀ। ਮਹਿਤਾਬ ਤਾਂ ਮਗਰ ਦਾ ਕਰੀ ਜਾਂਦਾ ਚਲੋ ਚਲੋ ਚਲੋ।
ਮੈਂ ਤਾਂ ਮੈਂ ਰਾਤੀ ਨਹੀਂ ਖਾਧੀ ਨਾ, ਐਵੇਂ ਸੌਂ ਗਈ ਸੀ ਤਾਂ।
ਰਾਤ ਇਹਨੇ ਕੁਛ ਨਹੀਂ ਖਾਧਾ ਮਹਿਤਾਬ ਨੇ।
ਹਾਂ,
ਹੈ ਮਹਿਤਾਬ, ਭੁੱਖ ਲੱਗੇ ਪੁੱਤ? ਭਾਗੋ ਤੈਨੂੰ ਭੁੱਖ ਲੱਗੀ ਹੈ?
ਭੁੱਖ ਲੱਗੀ ਆ? ਦੁੱਧ ਪੀਣਾ?
ਹਾਂ, ਭੁੱਖ ਲੱਗੀ ਹੈ?
ਦੁੱਧ ਯਾ ਯਾ ਯਾ।
ਦੇਖੀ ਭੁੱਖ ਲੱਗੀ ਹੈ। ਚਲੋ ਅਸੀਂ ਕਮਰਿਆਂ ਤੋਂ ਹੁਣ ਰਵਾਨਾ ਹੋ ਚੁੱਕੇ ਹੈਗੇ, ਜਾ ਰਹੇ ਹਾਂ ਅਸੀਂ ਲੰਗਰ ਹਾਲ ਬੰਨੀ।
ਸਮਾਨ ਸਾਡਾ ਹਜੇ ਰੂਮ 'ਚ ਹੀ ਪਿਆ, ਅਸੀਂ ਦੁਬਾਰਾ ਆ ਕੇ ਲੈ ਕੇ ਜਾਵਾਂਗੇ।
ਹੂੰ ਐ ਅਸੀਂ ਰੋਟੀ ਅੰਦਰ ਲਿਆ ਸਕਦੇ ਹਾਂ, ਜਿਵੇਂ ਅਸੀਂ ਡੈਡੀ ਰਾਤ ਥੱਕ ਗਏ ਸੀਗੇ, ਉਹਨਾਂ ਤੇ ਅਸੀਂ ਉਹ ਲੈ ਗਏ ਸੀਗੇ ਚਾਰ ਫੁਲਕੇ ਤੇ ਨਾਲ ਦਲੀ ਦਾਲ ਲੈ ਗਏ ਥੋੜ੍ਹੀ ਜਿਹੀ। ਬਸ ਵਧੀਆ, ਬਹੁਤ ਵਧੀਆ ਲੱਗ ਰਿਹਾ। ਉਹ ਖੜੀ ਆ ਸਾਡੀ ਵੈਨਿਊ ਹਨਾ,
ਗੁਰਦੁਆਰੇ ਦੇ ਐਂਟਰੀ
ਗੁਰੂ ਘਰ ਦੀ ਐਂਟਰੀ ਆ। ਆ ਜੋੜਾ ਘਰ ਇੱਧਰ, ਗਸੜੀ ਘਰ। ਮਹਿਤਾਬ ਸਿੰਘ ਹੁਣ ਚੱਪਲਾਂ ਜਮਾ ਕਰਾਉਣਗੇ। ਮਹਿਤਾਬ ਸਿੰਘ ਚਲੋ, ਮਹਿਤਾਬ ਵੱਲੋਂ
ਮੈਂ ਤਾਂ ਰੱਖੀ ਪੁੱਤ।
ਆ ਲਓ ਪੁੱਤਰ, ਤੂੰ ਕੀਤੇ ਤਾਂ ਹੈਗਾ ਸੇਵਾ ਮਹਿਤਾਬ, ਉਹ ਫੜਾਇਆ ਕਰ ਜਿਵੇਂ ਕਰ ਦਿੰਦੇ ਆਪਾਂ। Thank you. ਚਲੋ ਹੁਣ ਅਸੀਂ ਚੱਲ ਰਹੇ ਹਾਂ ਇੱਧਰ ਦਰਬਾਰ ਸਾਹਿਬ ਵੱਲ, ਪਰ ਅਸੀਂ ਦਰਬਾਰ ਸਾਹਿਬ ਚ ਮਹਿਤਾਬ ਹੱਥੋਂ ਪੁੱਤ।
ਆ ਨਿੱਕੀ ਜਿਹੀ ਚੂਹੀ ਸਾਡੀ। ਆਹ ਨਿਹੰਗ ਸਿੰਘ ਤੇ ਘੋੜੇ ਦੀ ਮੂਰਤੀ ਬਹੁਤ ਸੋਹਣੀ ਬਣੀ ਹੋਈ ਹੈ। ਵਾਹਿਗੁਰੂ ਵਾਹਿਗੁਰੂ। ਉਧਰ ਵੀ ਹੈ। ਚਲੋ ਦਰਬਾਰ ਸਾਹਿਬ ਕਨੀ ਅਸੀਂ ਹੋ ਗਏ ਰਵਾਨਾ। ਵਾਹਿਗੁਰੂ। ਇਹ ਹੈ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਆਗਰਾ। ਇਹ ਇਤਿਹਾਸਕ ਸਥਾਨ ਹੈਗਾ। ਉਧਰੋਂ ਦੇਗ ਮਿਲਦੀ ਹੈ, ਇੱਧਰ ਐਂਟਰੀ ਦਰਬਾਰ ਸਾਹਿਬ। ਹੁਣ ਪਹਿਲਾਂ ਪੁੱਤਰ ਜੀ ਨੇ ਕਹਿਣਾ ਅਸੀਂ ਲੰਗਰ ਖਾਣਾ ਗਾ। ਵੈਸੇ ਬਿਲਡਿੰਗਾਂ ਬਹੁਤ ਨੇ ਇੱਥੇ ਨੇੜੇ ਤੇ, ਹੋਟਲ ਨੇਗੇ, ਬਹੁਤ ਵਧੀਆ ਲੱਗ ਰਿਹਾ। ਚਲੋ ਹੂੰ ਚਲੋ ਆਹ ਫੜੋ ਪੁੱਤ ਹੋਈ। ਹੁਣ ਅਸੀਂ ਲੰਗਰ ਛਕਾਂਗੇ। ਖਾਲਸਾ।
ਹਾਂਜੀ, ਅਸੀਂ ਹੁਣ ਰੂਮ ਫ੍ਰੀ ਕਰਕੇ ਚੱਲ ਪਿਆ। ਹੁਣ ਅਸੀਂ ਅੱਗੇ ਆਗਰੇ ਦੇ ਵਿੱਚ ਹੋਰ ਵੀ ਜਿਹੜੀਆਂ ਜਗ੍ਹਾ ਹੈਗੀਆਂ ਨੇ ਵੇਖਣ ਜਾਵਾਂਗੇ। ਜਿਹੜਾ ਕੋਈ ਗੁਰਦੁਆਰਾ, ਇੱਕ ਮਾਈ ਥਾਨ ਗੁਰਦੁਆਰਾ ਹੈ, ਉਹ ਅਸੀਂ ਰਾਤੀ ਪੁੱਛਿਆ ਸੀਗਾ ਇੱਥੇ ਸੇਵਾਦਾਰ ਨੂੰ, ਉਹ ਕਹਿ ਰਹੇ ਸੀਗੇ ਵੀ ਉਹ ਵੀ ਇੱਕ ਇਤਿਹਾਸਿਕ ਗੁਰਦੁਆਰਾ ਹੀ ਹੈ, ਉੱਥੇ ਜਾਵਾਂਗੇ। ਬਾਕੀ ਅਸੀਂ ਤਾਜ ਮਹਿਲ ਵੀ ਵੇਖਾਂਗੇ ਨਾ, ਤੇ ਹੋਰ ਜਿਹੜੀਆਂ ਵੀ ਇੱਥੇ ਜਗ੍ਹਾ ਹੈਗੀਆਂ ਨੇ ਤਾਂ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ। ਉਹ ਜਾ ਰਿਹਾ ਮੇਰੇ ਸੋਹਣੇ ਸਰਦਾਰ ਜੀ, ਆ ਜਾ ਰਿਹਾ ਮੇਰਾ ਸੋਹਣਾ ਜਿਹਾ ਜਵਾਕ।
ਬੋਤਲ ਭਰ ਲਾ ਉੱਥੇ।
ਆ ਇੱਥੇ ਰੂਮਸ ਦੇ ਕੋਲ ਹੀ ਆ ਵਾਟਰ ਕੂਲਰ। ਇਹ ਹੁਣ ਅਸੀਂ ਬੋਤਲ ਪਾਣੀ ਦੀ ਭਰ ਕੇ ਲੈ ਕੇ ਜਾਵਾਂਗੇ, ਕਿਉਂਕਿ ਅਸੀਂ ਹਜੇ ਹਜੂਰ ਸਾਹਿਬ ਤੱਕ ਜਾਣਾ, ਪਤਾ ਨਹੀਂ ਰਸਤੇ 'ਚ ਕਿੱਥੇ ਰੁਕਾਂਗੇ।
ਇਹਨੂੰ ਫੜੀ ਪੁੱਤ।
ਇਸ ਤੋਂ ਬਾਅਦ ਲੋੜ ਪਏਗੀ ਪਾਣੀ ਦੀ।
ਕਾਇਆ ਨਹੀਂ ਆ ਫੜ।
ਰੱਖ ਦੋ ਇੱਥੇ,
ਫੜੀ ਲਾ
ਇਹ ਪਰ ਡਿੱਗ ਜਾਂਦਾ। ਬਸ ਮੈਂ ਖੜਾ।
ਇਹ ਸਾਡੇ ਜਿੱਦੀ ਜਵਾਕ ਨੇ ਜੀ।
ਇਹ ਸਾਡੇ ਜਿੱਦੀ ਜਿਹੇ ਜਵਾਕ ਨੇ, ਜਿਨ੍ਹਾਂ ਨੂੰ ਜਿਹੜੀ ਗੱਲ ਕਹੀਏ ਉਹ ਕਦੇ ਨਹੀਂ ਮੰਨਦੇ, ਜਿਹੜੀ ਗੱਲ ਕਹੀਏ ਨਹੀਂ ਕਰਨੀ ਉਹ ਜ਼ਰੂਰ ਕਰਦੇ ਨੇ। ਮੈਂ ਕਿਹਾ ਜਿਹੜੀ ਗੱਲ ਕਹੀਏ ਮੰਨ ਲਓ, ਕਦੇ ਨਹੀਂ ਮੰਨਦੇ, ਜਿਹੜੀ ਗੱਲ ਕਹੀਏ ਨਹੀਂ ਕਰਨੀ ਉਹ ਜ਼ਰੂਰ ਕਰਦੇ ਨੇ। ਤੇ ਪਾਣੀ ਭਰ ਰਹੇ ਨੇ। ਇਹ ਇੱਧਰ ਸੀਗਾ ਰੂਮ ਸਾਡਾ, ਤੇ ਇੱਥੇ ਹੋਰ ਵੀ ਬਣੇ ਹੋਏ ਨੇ ਕਾਫੀ ਰੂਮਸ ਨੇ, ਉੱਪਰ ਵੀ ਹੈਗੇ ਨੇ ਰਹਿਣ ਲਈ, ਤੇ ਕਾਫੀ ਵਧੀਆ ਜਗ੍ਹਾ ਏ। ਰੂਮ ਵੀ ਐਨ ਵਧੀਆ ਸਾਫ਼ ਸੀਗੇ। ਉਹ ਆ ਰਹੀ ਆ ਭਾਗ ਕੌਰ ਦਾਦਾ ਜੀ ਨਾਲ, ਨਜ਼ਾਰੇ ਲੈ ਰਹੀ ਆ ਪੂਰੇ।
ਮਹਿਤਾਬ ਜੀ, ਬੋਲੋ ਕੁਛ।
ਮੇਰਾ ਮੂਡ ਨਹੀਂ ਹੈਗਾ।
ਮਹਿਤਾਬ ਸਿੰਘ ਦਾ ਮੂਡ ਨਹੀਂ ਹੈਗਾ ਬੋਲਣ ਦਾ। ਅੱਜ ਕੱਲ ਦੇ ਬੱਚੇ ਮੂਡ ਤੇ ਡਿਪੈਂਡ ਕਰਦੇ ਨੇ।